ਨਹੀਂ, ਹੁਣ ਉਹਦੀ ਜਿਹੜੀ ਡੈਥ ਹੋ ਚੁੱਕੀ ਹੈ, ਹਨਾ? ਹੁਣ ਗੱਲ ਇਹ ਹੈ ਕਿ ਜੇਕਰ ਉਹਨੇ, ਜਿਹਦੇ ਭਰਾ ਦੀ ਡੈਥ ਹੋ ਚੁੱਕੀ ਹੈ, ਆਪਣੇ ਜਿਉਂਦੇ ਹੋਏ ਦੀ ਇੱਕ ਵਸੀਅਤ ਤਿਆਰ ਕਰਵਾਈ ਹੋਊਗੀ, ਠੀਕ ਹੈ? ਇੱਕ ਵਸੀਅਤ ਜਦੋਂ ਤਿਆਰ ਕਰਵਾਈ ਹੋਊ, ਚਾਹੇ ਤੁਹਾਡੀ ਲਿਮਟ ਚੱਲਦੀ ਹੋਵੇ, ਵਸੀਅਤ ਤਿਆਰ ਹੋ ਜਾਂਦੀ ਹੈ। ਵਸੀਅਤ ਤਿਆਰ ਕਰਵਾਈ ਹੋਊ ਜਿਹਦੇ ਵਿੱਚ ਉਹਨੇ ਆਪਦੀ ਜਿਹੜੀ ਜ਼ਮੀਨ ਹੁੰਦੀ ਹੈ, ਉਹਦਾ ਜਿਹੜਾ ਮਾਲਕ ਆਪਦੇ ਜ- ਮੌਤ ਤੋਂ ਬਾਅਦ ਆਪਦੇ ਭਤੀਜੇ ਨੂੰ ਬਣਾ ਦਿੱਤਾ ਹੋਊਗਾ, ਠੀਕ ਹੈ? ਜੇ ਤਾਂ ਉਹਨੇ ਆਪਦੀ ਵਸੀਅਤ ਤਿਆਰ ਕੀਤੀ ਹੋਈ ਹੈ ਆਪਦੇ ਜਿਉਂਦੇ ਟਾਈਮ ਤੱਕ, ਤੇ ਜਿਹੜੀ ਉਹਦੇ ਕੋਲ ਜ਼ਮੀਨ ਸੀਗੀ, ਚਾਹੇ ਬੈਂਕ ਕੋਲੇ ਪਲੱਜ ਪਈ ਹੈ, ਜੇ ਉਹਦੇ ਕੋਲ ਵਸੀਅਤ ਸੀਗੀ ਲਿਖੀ ਹੋਈ ਉਹਨੇ ਤੇ ਉਹਨੇ ਭਤੀਜੇ ਨਾਲ ਜ਼ਮੀਨ ਕਰਵਾ ਦਿੱਤੀ ਹੈਗੀ ਹੈ, ਤਾਂ ਇਹਦਾ ਮਤਲਬ ਕੀ ਹੈ? ਉਹਦੇ ਮਰਨ ਤੋਂ ਬਾਅਦ ਜਿਹੜੀ ਉਹਦੀ ਜ਼ਮੀਨ ਹੈਗੀ ਆ, ਉਹਦੇ ਭਤੀਜੇ ਨੂੰ ਜਾ ਸਕਦੀ ਹੈ, ਜੇ ਉਹਨੇ ਆਪਦੇ ਜਿਉਂਦੇ ਹੋਏ ਦੇ ਟਾਈਮ ਤੱਕ ਵਸੀਅਤ ਕਰਵਾਈ ਹੈਗੀ ਹੈ ਤਾਂ ਤਾਂ ਹੀ ਉਹਦੀ ਜਿਹੜੀ ਜ਼ਮੀਨ ਹੈਗੀ ਉਹਦੇ ਭਤੀਜੇ ਨੂੰ ਜਾਊਗੀ। ਅੱਛਾ, ਜੇ ਬੰਦਾ ਨੇ ਵਸੀਅਤ ਨਹੀਂ ਕਰਵਾਈ, ਲਿਮਟ ਚੱਲੀ ਜਾਂਦੀ, ਉਹਦੀ ਡੈਥ ਹੋ ਗਈ ਹੈ, ਇੱਕ ਉਹ ਅਨਮੈਰਿਡ ਆ, ਮਤਲਬ ਵਿਆਹ ਨਹੀਂ ਹੋਇਆ, ਤਾਂ ਕਾਨੂੰਨ ਦੇ ਮੁਤਾਬਕ ਕੀ ਬਣਦਾ ਹੈ? ਕਾਨੂੰਨ ਦੇ ਮੁਤਾਬਕ ਇੱਥੇ ਜੇ ਆਪਾਂ ਲਾਅ ਦੇਖਿਆ ਜਾਵੇ ਤਾਂ ਇਹ ਬਣਦਾ ਹੈ, ਜੇ ਬੰਦਾ ਵਿਆਹ ਨਹੀਂ ਹੋਇਆ, ਉਹਦੀ ਲਿਮਟ ਚੱਲੀ ਜਾਂਦੀ ਹੈਗੀ ਆ, ਜੇ ਜੁਆਇੰਟ ਲਿਮਟ ਚੱਲੀ ਜਾਂਦੀ ਆ, ਉਹ ਵਿਆਹ ਨਹੀਂ ਹੋਇਆ, ਉਹਦੀ ਤਾਂ ਹੋ ਗਈ ਡੈਥ, ਠੀਕ ਹੈ? ਉਹਨੇ ਆਪਦੀ ਕੋਈ ਵਸੀਅਤ ਵੀ ਤਿਆਰ ਨਹੀਂ ਕਰਵਾਈ। ਵਸੀਅਤ ਦਾ ਮਤਲਬ ਕਿ ਆਪਦਾ ਕੋਈ ਜਿਹੜਾ ਕਿ ਵਾਰਸ ਹੈਗਾ ਆਪਦੀ ਜ਼ਮੀਨ ਦਾ ਕਿਸੇ ਨੂੰ ਨਹੀਂ ਬਣਾਇਆ, ਚਾਹੇ ਨਹੀਂ ਬਣਾਇਆ, ਚਾਹੇ ਲਿਮਟ ਉਹਦੀ ਚੱਲਦੀ ਸੀਗੀ ਪਰ ਨਹੀਂ ਬਣਾਇਆ ਉਹਨੇ, ਕਿਸੇ ਨੂੰ ਵਾਰਸ ਨਹੀਂ ਬਣਾਇਆ। ਹੁਣ ਜਿਹੜੀ ਜ਼ਮੀਨ ਹੈ, ਜ਼ਮੀਨ ਹੋ ਗਈ ਲਾਵਾਰਸ, ਕਿਉਂਕਿ ਇੱਕ ਤਾਂ ਉਹਦਾ ਵਾਰਸ ਨਹੀਂ ਕਿਸੇ ਨੂੰ ਬਣਾਇਆ, ਲਾਵਾਰਸ ਹੋ ਗਈ। ਹੁਣ ਕੀ ਹੈ ਕਿ ਕਾਨੂੰਨ ਕੀ ਕਹਿੰਦਾ ਕਿ ਜਿਹੜੀ ਜ਼ਮੀਨ ਬੰਦੇ ਨਾਂ ਤੇ ਸੀ, ਉਹ ਵਿਆਹਿਆ ਨਹੀਂ ਹੋਇਆ, ਉਹਨੇ ਕੋਈ ਵਸੀਅਤ ਵੀ ਨਹੀਂ ਬਣਾਈ ਆਪਦੀ, ਉਹਦੀ ਮੌਤ ਹੋ ਗਈ ਹੈ, ਤਾਂ ਜਿਹੜੀ ਉਹਦੇ ਨਾਂ ਤੇ ਜ਼ਮੀਨ ਸੀਗੀ ਉਹ ਜਾਊਗੀ ਉਹਦੇ ਭਰਾ ਨੂੰ, ਉਹਦੇ ਸਕੇ ਭਰਾ ਨੂੰ। ਹਾਂ, ਸਭ ਤੋਂ ਪਹਿਲਾਂ ਇਹ ਹੈ ਕਿ ਜੇ ਉਹਦੇ ਮਾਂ ਪਿਓ ਹੈਗੇ ਆ, ਜਿਹਦਾ ਵਿਆਹ ਨਹੀਂ ਹੋਇਆ ਸੀ ਉਹ ਬੰਦੇ ਦੇ ਮਾਂ ਪਿਓ ਹੈਗੇ ਆ, ਤਾਂ ਸਭ ਤੋਂ ਪਹਿਲਾਂ ਜ਼ਮੀਨ ਵਾਪਸ ਜਾਊਗੀ ਉਹਨਾਂ ਦੇ ਮਾਤਾ ਪਿਤਾ ਦੇ ਨਾਂ ਤੇ, ਮਾਤਾ ਪਿਤਾ ਨੂੰ ਜਾਊਗੀ। ਅੱਛਾ, ਜੇ ਮਾਤਾ ਪਿਤਾ ਦੀ ਵੀ ਡੈਥ ਹੋ ਚੁੱਕੀ ਹੈ ਤਾਂ ਜਿਹੜੀ ਜ਼ਮੀਨ ਉਹ ਜਾਊਗੀ ਉਹਦੇ ਸਕੇ ਭਰਾ ਨੂੰ, ਉਹਦਾ ਭਰਾ ਹੈਗਾ ਚਾਹੇ ਉਹਦੀ ਭੈਣ ਹੈਗੀ ਆ, ਉਹਨਾਂ ਨੂੰ ਸਾਂਝੀ ਜ਼ਮੀਨ ਜਾਊਗੀ। ਕਿ ਉਹ ਆਪਦਾ ਇੱਕ ਮਤਲਬ ਕੇਸ ਲੱਗਦਾ ਹੁੰਦਾ, ਉਹ ਆਪਦਾ ਹੱਕ ਲੈਣ ਲਈ ਆਪਦਾ ਉਹਨਾਂ ਨੂੰ ਜਮ੍ਹਾਂਬੰਦੀ ਤੇ ਜਿਹੜਾ ਉਹਨਾਂ ਬਲੱਡ ਰਿਲੇਸ਼ਨ ਹੈਗਾ ਕਿ ਉਹਨਾਂ ਦਾ ਉਹਦੇ ਨਾਲ ਕੀ ਰਿਲੇਸ਼ਨ ਸੰਬੰਧ ਕੀ ਹੈਗਾ, ਮਤਲਬ ਇਹ ਵਾਕਈ ਸਕੇ ਭੈਣ ਭਰਾ ਹੈਗੇ ਆ, ਤਾਂ ਉਹ ਜੇ ਸਕੇ ਭੈਣ ਭਰਾ ਹੈਗੇ ਆ ਤਾਂ ਜ਼ਮੀਨ ਜਾਣੀ ਆ ਉਹਨਾਂ ਨੂੰ। ਜੇ ਉਹਨੇ ਆਪਦੇ ਜਿਉਂਦੇ ਹੋਏ ਤੱਕ ਆਪਦੀ ਜ਼ਮੀਨ ਦੀ ਵਸੀਅਤ ਨਹੀਂ ਕਰਵਾਈ ਤਾਂ ਹੀ ਉਹਦੇ ਭਰਾ ਨੂੰ ਜਾਂਦੀ ਹੈ। ਅੱਛਾ, ਜੇ ਤੁਹਾਡੇ ਮਤਲਬ ਬੰਦਾ ਜਿਹੜਾ ਡੈਥ ਹੋਇਆ, ਜੇ ਉਹਨੇ ਆਪਦੀ ਵਸੀਅਤ ਲਿਖਵਾਈ ਹੋਈ ਆ ਜਿਉਂਦੇ ਤੋਂ ਪਹਿਲਾਂ, ਮਤਲਬ ਕਿ ਉਹ ਜਦੋਂ ਜਿਉਂਦਾ ਸੀ ਉਹਨੇ ਵਸੀਅਤ ਲਿਖਵਾਈ ਆ ਆਪਦੇ ਭਤੀਜਿਆਂ ਨਾਲ, ਤਾਂ ਉਹਦੀ ਜਿਹੜੀ ਵਸੀਅਤ ਹੈਗੀ ਹੈ, ਉਹਦੀ ਜਿਹੜੀ ਮਤਲਬ ਕਿ ਜ਼ਮੀਨ ਹੈਗੀ ਆ, ਫਿਰ ਉਹਦੇ ਉਹਨੇ ਭਤੀਜਿਆਂ ਨੂੰ ਹੀ ਜਾਊਗੀ, ਕਿਉਂਕਿ ਉਹ ਆਪਦੀ ਵਸੀਅਤ ਪਹਿਲਾਂ ਹੀ ਕਰਵਾ ਚੁੱਕਿਆ ਆਪਦੇ ਜਿਉਂਦੇ ਹੋਏ ਤੱਕ। ਹਾਂ, ਜੇ ਉਹ ਵਸੀਅਤ ਨਹੀਂ ਕਰਵਾਈ ਤਾਂ ਜਿਹੜੀ ਤੁਹਾਡੀ ਜ਼ਮੀਨ ਹੈਗੀ ਉਹਦੇ ਭਰਾ ਨੂੰ ਜਾਂ ਉਹਦੇ ਮਾਂ ਪਿਓ ਨੂੰ, ਜੇ ਜਿਉਂਦੇ ਹੈਗੇ ਤਾਂ ਉਹਨਾਂ ਨੂੰ ਜਾਣੀ ਹੈ।
ਠੀਕ ਹੈ। ਇੱਥੇ ਹੀ ਗੱਲ ਆਉਂਦੀ ਹੈ ਕਿ ਹੁਣ ਜੇ ਕਿਸੇ ਬੰਦੇ ਦੀ ਚੱਲਦੀ ਲਿਮਟ ਵਿੱਚ ਡੈਥ ਹੋ ਜਾਂਦੀ ਹੈ, ਠੀਕ ਹੈ, ਜਿਵੇਂ ਹੁਣ ਇਹਨਾਂ ਨੇ ਕੁਐਸਚਨ ਕੀਤਾ ਕਿ ਜੇ ਬੰਦੇ ਦੀ ਡੈਥ ਹੋ ਜਾਂਦੀ ਹੈ ਤਾਂ ਇੱਥੇ ਜਿਹੜੀ ਲਿਮਟ ਹੈਗੀ ਹੈ, ਲਿਮਟ ਵਿੱਚ ਜਿਹੜੇ ਨੰਬਰ ਪਲੱਜ ਕੇ ਦਿੱਤੇ ਹੋਏ ਆ। ਹੁਣ ਜਿਵੇਂ ਮੰਨ ਕੇ ਚੱਲੋ ਕਿ ਭਤੀਜੇ ਨੂੰ ਵਾਰਸ ਬਣਾਇਆ ਸੀਗਾ, ਠੀਕ ਹੈ, ਭਤੀਜੇ ਨੂੰ ਵਾਰਸ ਬਣਾਇਆ ਸੀ ਲਿਮਟ ਵਿੱਚ, ਭਤੀਜਾ ਦੀ ਨਾਂ ਟਰਾਂਸਫਰ ਡੀਡ ਤਾਂ ਹੋ ਗਈ, ਪਰ ਜਿਹੜੇ ਸਹੀ ਨੰਬਰ ਹੋਣੇ ਆ, ਲਿਮਟ ਦੇ ਨੰਬਰ ਜਿਹੜੇ ਸੀਗੇ, ਜਿਹੜੀ ਬੰਦੇ ਦੀ ਡੈਥ ਹੋਈ ਆ ਉਹਦੇ ਤਾਂ ਲਿਮਟ ਵੀ ਚੱਲਦੀ ਸੀ ਨਾ, ਉਹ ਲਿਮਟ ਤਾਂ ਹਜੇ ਬੈਂਕ ਕੋਲੇ ਪਲੱਜ ਪਈ ਆ। ਜਿਹੜੇ ਤੁਹਾਡੀ ਜ਼ਮੀਨ ਦੇ ਨੰਬਰ ਹੁੰਦੇ ਆ, ਕਿੱਲਾ ਨੰਬਰ ਹੋ ਗਿਆ, ਮੁਰੱਬਾ ਨੰਬਰ ਹੋ ਗਿਆ, ਖਤੌਨੀ ਨੰਬਰ ਹੋ ਗਿਆ, ਉਹ ਤਾਂ ਬੈਂਕ ਕੋਲੇ ਹਜੇ ਪਲੱਜ ਪਿਆ ਬਈ। ਵਿਰਾਸਤ ਤੁਹਾਡੀ ਚੜ੍ਹ ਗਈ, ਮੈਂ ਮੰਨਦਾ ਵਿਰਾਸਤ ਤੁਹਾਡੀ ਚੜ੍ਹ ਚੜ੍ਹ ਜਾਂਦੀ ਹੈ, ਕੋਈ ਵੱਡੀ ਗੱਲ ਨਹੀਂ, ਨੋ ਡਾਊਟ ਵਿਰਾਸਤ ਚੜ੍ਹ ਸਕਦੀ ਹੈ, ਕਿਉਂਕਿ ਅਕਸਰ ਬੰਦੇ ਦੀ ਡੈਥ ਹੋ ਜਾਂਦੀ, ਕਹਾਂ ਉਹਦਾ ਵਾਰਸ ਤਾਂ ਬਣਦਾ ਹੀ ਆ, ਵਿਰਾਸਤ ਤੁਸੀਂ ਲੈ ਸਕਦੇ ਹੋ, ਪਰ ਜਿੰਨਾ ਚਿਰ ਬੈਂਕ ਕੋਲੇ ਚੱਲਦੀ ਲਿਮਟ ਹੈਗੀ ਹੈ, ਜੋ ਤੁਸੀਂ ਜਮ੍ਹਾਂਬੰਦੀ ਲਵਾਉਣੀ ਹੋ ਨਾ, ਜਮ੍ਹਾਂਬੰਦੀ 'ਤੇ ਇੱਕ ਲੀਗਲ ਬੋਲਦਾ ਹੁੰਦਾ ਬਈ ਫਲਾਣੇ ਬੰਤ ਸਿੰਘ ਦੇ ਨਾਂ 'ਤੇ ਪੈਂਤੀ ਲੱਖ ਦੀ ਜਾਂ ਤਿੰਨ ਲੱਖ ਦੀ ਲਿਮਟ ਇਸ ਬੈਂਕ ਕੋਲੇ ਚੱਲਦੀ ਪਈ ਹੈ, ਉਹ ਨੰਬਰ ਬੈਂਕ ਕੋਲੇ ਪਲੱਜ ਹੈਗੇ ਆ। ਉਹ ਜਿੰਨਾ ਵਿਰਾਸਤ ਭਾਵੇਂ ਲੱਖ ਚੜ੍ਹ ਜੇ, ਭਾਵੇਂ ਦਸ ਕਿੱਲਿਆਂ ਚੜ੍ਹ ਜੇ, ਵਿਰਾਸਤ ਚੜ੍ਹ ਗਈ ਕੋਈ ਗੱਲ ਨਹੀਂ, ਪਰ ਜਿੰਨਾ ਚਿਰ ਬੈਂਕ ਵੱਲੋਂ ਨੰਬਰ ਫੱਕ ਨਹੀਂ ਹੁੰਦੇ, ਬੈਂਕ ਵੱਲੋਂ ਜਿਹੜੇ ਤੁਸੀਂ ਨੰਬਰ ਦਿੱਤੇ ਹੋਏ ਆ ਜ਼ਮੀਨ ਵੇਲੇ ਲਿਮਟ ਕਰਾਉਣ ਵੇਲੇ, ਉਹ ਨੰਬਰ ਜਿੰਨਾ ਚਿਰ ਫੱਕ ਨਹੀਂ ਹੁੰਦੇ ਉਹਨਾਂ ਚਿਰ ਉਹਨਾਂ ਦੀ ਲਿਮਟ ਚਾਹੇ ਭਤੀਜੇ ਨੂੰ ਗਈ ਹੈ ਵਿਰਾਸਤ, ਭਤੀਜੇ ਲਿਮਟ ਨਹੀਂ ਕਰਵਾ ਸਕਦੇ। ਭਤੀਜੇ ਚਾਹੇ ਭਤੀਜੇ ਨੂੰ ਗਈ ਹੈ ਚਾਹੇ ਉਹਦੇ ਭਰਾ ਨੂੰ ਗਈ ਹੈ, ਉਹ ਉਹਨਾਂ ਚਿਰ ਲਿਮਟ ਦੂਜੇ ਨਹੀਂ ਬੰਨ੍ਹ ਸਕਦੇ ਜਿੰਨਾ ਚਿਰ ਉਹਨਾਂ ਦਾ ਪਿਛਲੇ ਨੰਬਰ ਜਿਹੜੇ ਹੈਗੇ ਉਹ ਫ੍ਰੀ ਨਹੀਂ ਹੁੰਦੇ, ਕਿਉਂਕਿ ਤਾਂ ਬੈਂਕ ਕੋਲੇ ਪਏ ਆ। ਹੁਣ ਗੱਲਬਾਤ ਬਾਈ ਜੀ ਇੱਥੇ ਲੈ ਲੈਂਦੇ ਆ। ਬਾਈ ਕਹਿੰਦੇ ਇੱਕ ਭਰਾ ਦੀ ਡੈਥ ਹੋ ਗਈ ਹੈ, ਪਰ ਜਿਹੜਾ ਦੂਜਾ ਬੰਦਾ ਉਹ ਜਿਉਂਦਾ ਸੀਗਾ। ਹੁਣ ਬੈਂਕ ਵਾਲੇ ਕੀ ਕਹਿੰਦੇ ਆ, ਬੈਂਕ ਵਾਲੇ ਉਹਦੇ ਭਰਾ ਨੂੰ ਕਹਿੰਦੇ ਆ ਕਿ ਬਈ ਤੂੰ ਲਿਮਟ ਭਰ, ਪਰ ਬਾਈ ਕਹਿੰਦਾ ਜੀ ਜ਼ਮੀਨ ਤਾਂ ਅਸੀਂ ਉਹ ਭਤੀਜੇ ਲੈ ਗਏ, ਫਿਰ ਬੰਦਾ ਲਿਮਟ ਕਿਉਂ ਭਰੇ? ਜ਼ਮੀਨ ਤਾਂ ਭਤੀਜੇ ਲੈ ਗਏ, ਜਿਹੜੇ ਦੂਜੇ ਉਹਦੇ ਹਿੱਸੇਦਾਰ ਸੀਗੇ ਉਹ ਭਤੀਜੇ ਲੈ ਗਏ, ਤੇ ਲਿਮਟ ਉਹ ਕਿਉਂ ਭਰੇ? ਪਰ ਬਾਈ ਗੱਲ ਇੱਥੇ ਇਹ ਹੈ ਕਿ ਲਿਮਟ ਜਦੋਂ ਹੋਈ ਸੀ ਨਾ, ਲਿਮਟ ਵਿੱਚ ਤੁਸੀਂ ਦੋਨੇ ਜੁਆਇੰਟ ਸੀਗੇ, ਲਿਮਟ ਤੁਹਾਡੇ ਦੋਨਾਂ ਦੇ ਨਾਂ 'ਤੇ ਬੰਨੀ ਗਈ ਸੀ। ਬੰਦੇ ਦੀ ਡੈਥ ਹੋ ਚੁੱਕੀ ਹੈ, ਮੈਂ ਮੰਨਦਾ ਹਾਂ, ਹੁਣ ਤੁਹਾਡੀ ਅਕਸਰ ਜਿਹੜੀ ਲਿਮਟ ਆ, ਲਿਮਟ ਉਹ ਬੰਦ ਹੋਣੀ ਹੈ, ਚਾਹੇ ਬੰਦ ਤੁਸੀਂ ਅੱਜ ਕਰਵਾ ਲਿਓ, ਚਾਹੇ ਕਰਵਾ ਲਿਓ ਚਾਰ ਸਾਲਾਂ ਨੂੰ, ਠੀਕ ਹੈ, ਚਾਹੇ ਤੁਸੀਂ ਲਿਮਟ ਦਾ ਵਿਆਜ ਭਰ ਕੇ ਬੰਦ ਕਰਵਾਓ ਤੇ ਚਾਹੇ ਕਰਵਾਇਓ ਤੁਸੀਂ ਸੈਟਲਮੈਂਟ, ਤੁਹਾਡੀ ਲਿਮਟ ਬੰਦ ਹੋਣੀ ਹੈ। ਬੈਂਕ ਵਾਲੇ ਜਿਹਦੇ ਨਾਲ ਟਰਾਂਸਫਰ ਹੋਈ ਆ ਲਿਮਟ, ਉਹਨਾਂ ਤੋਂ ਇਕੱਲੇ ਸਾਈਨ ਕਰਵਾ ਲੈਣਗੇ ਕਿ ਹਾਂ ਵੀ ਜਿਹੜੇ ਬੰਦੇ ਦੀ ਡੈਥ ਹੋਈ ਆ ਉਹਦੇ ਵਿਰਾਸਤ, ਜਿਹੜੀ ਵਿਰਾਸਤ ਸੀ ਉਹਦੇ ਵਾਰਸ ਹੁਣ ਇਹ ਬਣਿਆ, ਉਹਨਾਂ ਦੇ ਸਾਈਨ ਕਰਵਾ ਲੈਣਗੇ, ਉਹ ਕੋਈ ਚੱਕਰ ਨਹੀਂ, ਉਹ ਉਹਨਾਂ ਨੂੰ ਵੀ ਕਹਿਣਗੇ। ਪਰ ਜਿਹੜਾ ਅਸਲ ਵਿੱਚ ਜਿਹੜਾ ਬੰਦੇ ਨੂੰ ਅੱਖ ਨਾਲ ਹੱਕ ਮੰਨਦਾ ਉਹਦੇ ਭਰਾ ਨੂੰ ਹੀ ਲੱਗੂ, ਕਿਉਂਕਿ ਲਿਮਟ ਬਈ ਉਹਨਾਂ ਦੇ ਨਾਂ 'ਤੇ ਸੀ, ਠੀਕ ਹੈ। ਹੁਣ ਇੰਨਾ ਹੀ ਕਰਨਾ, ਹੁਣ ਜੇ ਤੁਸੀਂ ਇਹ ਲਿਮਟ ਭਰ ਕੇ ਆਵਦੀ ਸਹੀ ਕਰਵਾ ਲਓਗੇ, ਠੀਕ ਹੈ, ਤਾਂ ਹੀ ਤੁਹਾਡਾ ਕੋਈ ਇਹਦਾ ਹੱਲ ਹੋ ਸਕਦਾ। ਪਰ ਜੇਕਰ ਗਾਂਹ ਜੇ ਤੁਹਾਡੀ ਹੁਣ ਲਿਮਟ ਮੰਨ ਲਓ ਭਤੀਜੇ ਨਾਲ ਗਾਂਹ ਚਲੀ ਗਈ ਹੈ, ਠੀਕ ਹੈ, ਜਾਂ ਗਾਂਹ ਲਿਮਟ ਹੋ ਗਈ ਹੈ, ਹੁਣ ਭਤੀਜਾ ਡਿਪੈਂਡ ਆ, ਵਿਰਾਸਤ ਉਹਨਾਂ ਨਾਲ ਚੜ੍ਹੀ ਹੋਊਗੀ, ਕਿਉਂਕਿ ਉਹਨਾਂ ਨੇ ਕੋਈ ਆਪਦਾ ਮਤਲਬ ਕਿ ਜਿਉਂਦੇ ਟਾਈਮ ਕੋਈ ਉਹਨਾਂ ਦੀ ਇੰਤਕਾਲ ਵਗੈਰਾ ਕਰਵਾ ਲਿਆ ਹੋਊਗਾ ਕਿ ਬੰਦਾ ਜਦੋਂ ਜਿਉਂਦਾ ਸੀਗਾ ਤਾਂ ਕਰਕੇ ਜਦੋਂ ਉਹਦੀ ਡੈਥ ਹੋਵੇ ਤਾਂ ਉਦੋਂ ਬਾਅਦ ਜ਼ਮੀਨ ਆ ਉਹ ਭਤੀਜੇ ਨਾਲ ਚਲੀ ਜਾਵੇ, ਠੀਕ ਹੈ। ਜਿਉਂਦੇ ਹੋਏ ਜੀ ਜੇ ਤੁਸੀਂ ਇਹ ਕਰਵਾਇਆ ਹੋਇਆ ਵਿਰਾਸਤ ਗਾਂਹ ਕਰਵਾਈ ਹੋਈ ਹੈ ਤਾਂ ਕੋਈ ਵੱਡੀ ਗੱਲ ਨਹੀਂ, ਉਹਨਾਂ ਨਾਲ ਹੋ ਸਕਦੀ ਹੈ, ਪਰ ਉਹਨਾਂ ਦੀ ਲਿਮਟ ਉਹਨਾਂ ਚਿਰ ਨਹੀਂ ਬੰਨੀ ਜਾ ਸਕਦੀ ਜਿੰਨਾ ਚਿਰ ਜਿਹੜੀ ਟਰਾਂਸਫਰ ਹੋ ਕੇ ਲਿਮਟ ਉਹਨਾਂ ਉਹਨਾਂ ਕੋਲ ਆਈ ਹੈਗੀ ਹੈ, ਜ਼ਮੀਨ ਆਈ ਹੈਗੀ ਹੈ, ਉਹ ਨੰਬਰ ਜਿੰਨਾ ਚਿਰ ਬੈਂਕ ਕੋਲੋਂ ਨਹੀਂ ਛੁੱਟਦੇ।
ਓਨਾ ਚਿਰ ਤੁਸੀਂ ਲਿਮਟ ਨਹੀਂ ਬਣਾ ਸਕਦੇ। ਪਹਿਲਾਂ ਬੈਂਕ ਵਾਲਾ ਨੰਬਰ ਛੁੱਟਣਗੇ, ਫਿਰ ਹੀ ਉਹ ਅਗਾਂਹ ਭਤੀਜੇ ਜਾਂ ਭਰਾ ਨੂੰ ਜਿਹੜੀ ਜ਼ਮੀਨ ਜਾਊਗੀ, ਉਹ ਆਪਦੇ ਕੋਈ ਲਿਮਟ ਬਣਾ ਸਕਦਾ ਹੈਗਾ। ਮੈਂ ਆਸ ਕਰਦਾ ਕਿ ਮੇਰੇ ਬਾਈ ਨੂੰ, ਕਰਮਜੀਤ ਨੂੰ ਇਹ ਵੀਡੀਓ ਥੋੜ੍ਹੀ ਹੋਪ ਕਰਦਾ ਕਿ ਚੰਗੀ ਲੱਗੀ ਹੋਵੇਗੀ, ਕਿਉਂਕਿ ਜਿੱਥੋਂ ਤੱਕ ਮੈਨੂੰ ਲੱਗਦਾ ਕਿ ਮੈਂ ਉਹਦਾ ਆਨਸਰ ਦੇਣ ਦੀ ਕੋਸ਼ਿਸ਼ ਕੀਤੀ ਹੈ। ਲਿਮਟ ਚੱਲਦੀ ਹੋਵੇ, ਚੱਲਦੀ ਲਿਮਟ 'ਚ ਭਾਵੇਂ ਬੰਦੇ ਦੀ ਡੈਥ ਹੋ ਜਾਂਦੀ ਹੈ, ਠੀਕ ਹੈ, ਚੱਲਦੀ ਲਿਮਟ 'ਚ ਬੰਦੇ ਦੀ ਮੌਤ ਹੋ ਜਾਂਦੀ ਹੈ, ਜਿਹੜੀ ਉਹਦੀ ਵਸੀਅਤ ਹੁੰਦੀ ਹੈ ਉਹਦੇ ਫੈਮਿਲੀ ਮੈਂਬਰ ਨੂੰ ਅਗਾਂਹ ਜਾ ਸਕਦੀ ਹੈ। ਫੈਮਿਲੀ ਮੈਂਬਰ ਸਿਰਫ ਉਹਦੇ, ਮੰਨ ਕੇ ਚੱਲੋ ਜੇ ਕਿਸੇ ਫਾਦਰ ਦੀ ਲਿਮਟ ਹੁੰਦੀ ਹੈ ਤਾਂ ਜਾਂ ਉਹਦਾ ਜਿਹੜੀ ਜ਼ਮੀਨ ਹੈਗੀ ਆ ਉਹਦੀ ਮਾਤਾ ਨੂੰ ਜਾਂ ਬੱਚਿਆਂ ਨੂੰ ਜਾ ਸਕਦੀ ਹੈ, ਕੋਈ ਗੱਲ ਨਹੀਂ, ਸਾਂਝਾ ਹਿੱਸਾ ਜਾ ਸਕਦਾ। ਪਰ ਜੇਕਰ ਬੰਦਾ ਛੜਾ ਹੈਗਾ ਤਾਂ ਉਹਨੇ ਆਪਦੀ ਵਿਰਾਸਤ ਕਰਵਾਈ ਹੋਈ ਹੈ ਆਪਦੇ ਜਿਉਂਦੇ ਹੋਏ ਦੇ ਕਿ ਬਈ ਮੇਰੀ ਮੌਤ ਤੋਂ ਬਾਅਦ ਮੇਰੇ ਜਿਹੜੇ ਵਾਰਸ ਬਣਨਗੇ ਜ਼ਮੀਨ ਦੇ, ਉਹ ਮੇਰੇ ਭਤੀਜੇ ਬਣਨਗੇ, ਤਾਂ ਫਿਰ ਉਹਨਾਂ ਨੂੰ ਜਾਏਗੀ।